ਮੇਰਾ ਜੀ ਕਰਦਾ ਕਿ ਜਦੋਂ ਹੁਣ ਮੇਰਾ ਫੰਡ ਆਊਗਾ, ਇਸ ਕਲੱਬ ਨੂੰ ਵੀ ਪੈਸੇ ਦੇਵਾਂ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਹੈ। ਅੱਜ ਅਸੀਂ ਤੁਹਾਡੇ ਵਿਚਕਾਰ ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਚੱਲ ਰਹੀਆਂ, ਉਸ ਸੰਬੰਧ ਆਏ ਹੈ ਕਿ ਇਹ ਜਿਹੜੀਆਂ ਚੋਣਾਂ ਦੀਆਂ ਦੀ ਚੋਣ ਨਾ ਰਹਿ ਕੇ ਐਡਮਿਨਿਸਟ੍ਰੇਸ਼ਨ ਵਰਸਸ ਕਾਂਗਰਸ ਹੈ। ਝਾੜੂ ਵਾਲੇ ਪਾਸੇ ਹੋ ਗਏ, ਸਰਕਾਰ ਮੂਹਰੇ ਕਰਤੀ, ਸਰਕਾਰ ਦੇ ਅਫਸਰ, police, D C department, taxation department, ਹਰ ਤਰ੍ਹਾਂ ਦਾ ਡਿਪਾਰਟਮੈਂਟ ਇੱਥੇ ਆ ਕੇ ਇਲੈਕਸ਼ਨ ਲੜਨ ਵਿੱਚ ਲੱਗਿਆ ਹੋਇਆ ਹੈ। ਸਾਡੇ ਕੈਂਡੀਡੇਟਾਂ ਨੂੰ, ਲੋਕਾਂ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਸਾਡਾ ਕੈਂਡੀਡੇਟ, ਉਹਦੇ ਫੈਕਟਰੀ ਦੇ ਵਿੱਚ ਲੇਬਰ ਇੰਸਪੈਕਟਰ, ਟੈਕਸੇਸ਼ਨ ਦੇ ਬੰਦੇ ਸਾਰੇ ਭੇਜ ਕੇ ਤੇ ਨਾਲ ਨਾਲ ਉਹਦਾ ਬਿਜਲੀ ਦਾ ਕਨੈਕਸ਼ਨ ਕੱਟਤਾ, ਜਿਹਦੇ ਕਰਕੇ ਉਹਨੂੰ ਮਜਬੂਰ ਹੋ ਕੇ ਕਾਗਜ਼ ਵਾਪਸ ਲੈਣੇ ਪਏ। ਇੱਕ ਕੈਂਡੀਡੇਟ ਐਸਾ ਹੈ ਜੀ ਜਿਹਨੂੰ ਦੋ ਸਾਲ ਦੀ ਵੀ ਸਜ਼ਾ ਹੋਈ ਸੀ, ਤਿੰਨ ਸਾਲ ਦੀ ਵੀ, ਤੇ ਤਿੰਨ ਸਾਲ ਵਾਲੀ ਲੁਕੋ ਲਈ ਉਹਨੇ, ਐਸੀ ਗੱਲ ਕਰੀ, ਲੇਕਿਨ ਉਹਦੇ ਕਾਗਜ਼ ਪਾਸ ਕਰਤੇ। ਹਰ ਨਜਾਇਜ਼ ਪੈਸਾ, ਹਰ ਪ੍ਰੈਸ਼ਰ ਸਰਕਾਰ ਯੂਜ਼ ਕਰ ਰਹੀ ਹੈ। ਸਾਡੇ ਉਹ ਦਕੋਹੇ ਵਾਲੇ, ਉਹਨਾਂ ਦੇ ਰਾਤ ਵੀ ਘਰ ਕੈਂਡੀਡੇਟ ਦੇ ਸ਼ੋਰੂਮ ਤੇ ਪੁਲਿਸ ਨੇ ਚਾਰੇ ਪਾਸੇ ਦੇ ਘੇਰ ਲਿਆ। ਉਹ ਜਿੱਦਾਂ ਲਾ ਕੇ ਗਿਆ ਹੋਇਆ ਸੀ, ਜਿੰਦਾ ਤੋੜਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਧਮਕਾ ਰਹੇ ਹੈ। ਸੋ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ, ਲੋਕਤੰਤਰਿਕ ਪ੍ਰਕਿਰਿਆ ਜਿਹੜੀ ਆ ਉਸ ਨੂੰ ਤਹਿਸ ਨਹਿਸ ਕਰਕੇ ਸਰਕਾਰ ਧੱਕੇਸ਼ਾਹੀ ਨਾਲ ਇਹ ਇਲੈਕਸ਼ਨ ਲੁੱਟਣਾ ਚਾਹੁੰਦੀ ਹੈ, ਜਿਹਦੀ ਅਸੀਂ ਘੋਰ ਨਿੰਦਿਆ ਕਰਦੇ ਹਾਂ। ਕਾਂਗਰਸ ਪਾਰਟੀ ਨੇ ਆਜ਼ਾਦੀ ਦੀ ਲੜਾਈ ਵੀ ਲੜੀ ਹੈ। ਕਾਂਗਰਸ ਪਾਰਟੀ ਇਸ ਝਾੜੂ ਪਾਰਟੀ ਦੇ ਨਾਲ ਵੀ ਲੜ ਕੇ ਇਹਨਾਂ ਨੂੰ ਭਜਾਏਗੀ। ਔਰ ਇਹਨਾਂ ਦਾ ਜਿਹੜਾ ਇਹ ਤੱਕ ਜਿਹੜੇ ਕਹਿੰਦੇ ਸੀ ਨਾ ਕਿ ਜੀ ਅਸੀਂ ਤਾਂ ਬਹੁਤ ਹੀ ਡੈਮੋਕ੍ਰੈਟਿਕ ਪਾਰਟੀ ਬਣਾਂਗੇ, ਅਸੀਂ ਬਹੁਤ ਹੀ ਸਾਫ਼ ਸੁਥਰਾ ਪ੍ਰਸ਼ਾਸਨ ਦੇਵਾਂਗੇ, ਅੱਜ ਉਹ ਹਰ ਤਰ੍ਹਾਂ ਦੀ ਘਿਨਾਉਣੀ ਹਰਕਤ ਤੇ ਉਤਰੇ ਹੋਏ ਹੈ। ਪੈਸਿਆਂ ਦੇ ਨਾਲ, ਧੱਕੇ ਦੇ ਨਾਲ ਇਲੈਕਸ਼ਨ ਲੁੱਟ ਰਹੇ ਹੈ। ਕੋਈ ਸਪੈਸੀਫਿਕ ਗੱਲਾਂ ਸਾਡੇ ਸਰਦਾਰ ਪ੍ਰਗਟ ਸਿੰਘ ਜੀ ਤੇ ਬੇਰੀ ਸਾਹਿਬ ਕਰਨਗੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ।
ਅਹ ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡਾ ਇੱਕ ਕੈਂਡੀਡੇਟ, ਮੈਂ ਇਸ ਕਰਕੇ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕਿਉਂਕਿ ਇੱਕ ਕੈਂਡੀਡੇਟ ਸਾਡਾ ਵਿਡਰਾਅ ਹੋਇਆ ਤੇਤੀ ਨੰਬਰ ਵਾਰਡ ਤੋਂ। ਉਹਨੂੰ ਘਰੋਂ ਪੁਲਿਸ ਨੇ ਚੱਕਿਆ, ਜੀਐਸਟੀ ਡਿਪਾਰਟਮੈਂਟ, ਲੇਬਰ ਡਿਪਾਰਟਮੈਂਟ। ਮੈਂ ਹੈਰਾਨ ਹਾਂ ਕਿ ਦੁਆਬੇ 'ਚ ਕਦੀ ਇੱਦਾਂ ਪਹਿਲੀ ਵਾਰ ਨਹੀਂ ਹੋਇਆ ਸੀ। ਇਹ ਦੁਆਬੇ 'ਚ ਪਹਿਲੀ ਵਾਰ ਇਹੋ ਜਿਹਾ ਕੰਮ ਹੋਇਆ, ਅਦਰਵਾਈਜ਼ ਦੁਆਬੇ 'ਚ ਨਹੀਂ ਕਦੀ ਇਦਾਂ ਦਾ ਹੋਇਆ। ਮੈਂ ਇਹਨਾਂ ਦਾ ਇੱਕ ਮਿਨਿਸਟਰ ਇੰਚਾਰਜ, ਉਹਦੇ ਨਾਲ ਵੀ ਫੋਨ ਤੇ ਗੱਲ ਕੀਤੀ। ਮੈਂ ਕਿਹਾ ਜਿਹੜੀਆਂ ਇਹ ਤੁਸੀਂ ਪਿਰਤਾਂ ਪਾਉਣ ਡਏ ਆ ਨਾ, ਕਈ ਵਾਰੀ ਹੱਥਾਂ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਖੋਲਣੀਆਂ ਪੈਂਦੀਆਂ। ਇਹ ਪਿਰਤ ਨਾ ਪਾਓ। ਜਿਹੜੇ ਤੁਹਾਨੂੰ ਲੜਾਉਣ ਆਏ ਆ, ਉਹਨਾਂ ਨੇ ਤਾਂ ਇੱਕ ਫੋਨ ਆ ਉਹਨਾਂ ਕੋਲ, ਉਹਨਾਂ ਨੇ ਤਾਂ ਚਲੇ ਜਾਣਾ। ਅੱਛਾ, ਉਹਦਾ ਕੀ ਵਿਚਾਰੇ ਦਾ, ਕਿਉਂਕਿ ਸਿਰਫ ਗੱਲ ਤਾਂ ਇੰਨੀ ਸੀ ਕਿ ਸਾਡੀ ਰੈਗੂਲਰ ਕਾਉਂਸਲਰ ਜਿਹੜੀ ਉਹ ਪਤਾ ਨਹੀਂ ਕਿਹੜੇ ਪ੍ਰੈਸ਼ਰ 'ਤੇ ਚਲੇ ਗਏ। ਤੇ ਮੈਂ ਕਿਹਾ ਵੀ ਚਲੋ ਇੱਕ ਯੰਗ, ਇੱਕ ਨੌਜਵਾਨ ਬੱਚੇ ਨੂੰ ਆਪਾਂ ਚਾਂਸ ਦਿੰਦੇ ਆ ਵੀ ਯਾਰ ਚਲੋ ਆਪਾਂ ਫਾਈਟ ਕਰੀਏ, ਕਿਉਂਕਿ ਗੱਲ ਤਾਂ ਇੰਨੀ ਆ ਡੈਮੋਕ੍ਰੇਸੀ ਦੇ ਵਿੱਚ। ਲੇਕਿਨ ਉਹਦੇ ਤੇ ਇਹੋ ਜਿਹਾ ਇਹਨਾਂ ਨੇ ਪ੍ਰੈਸ਼ਰ ਪਾਇਆ, ਉਹ ਵਿਚਾਰੇ, ਉਹ ਮੈਨੂੰ ਤਾਂ ਬਾਅਦ ਚ ਪਤਾ ਲੱਗਿਆ। ਮੈਂ ਕਿਹਾ ਯਾਰ ਮੈਂ ਤਾਂ ਦੁਆਬੇ ਦੇ ਵਿੱਚ ਕਦੀ ਇਦਾਂ ਦੀ ਪੋਲਿਟਿਕਸ ਨਹੀਂ ਦੇਖੀ। ਔਰ ਕਈ ਲੋਕ ਜਿਹੜੇ ਇੱਥੇ, ਇਹਨਾਂ ਦਾ ਪ੍ਰਧਾਨ ਉਹਦੇ ਵਿੱਚ ਸੀ, ਇਹਨਾਂ ਦਾ ਮਿਨਿਸਟਰ ਉਹਦੇ ਵਿੱਚ ਸੀ, ਔਰ ਕਈ ਇਹੋ ਜਿਹੇ ਲੋਕ ਜਿਹੜੇ ਆਪਣੇ ਆਪ ਨੂੰ ਕਲਚਰਲ ਐਮਬੈਸਡਰ ਸ਼ੋਅ ਕਰਦੇ ਆ, ਅਸਲੀ ਗੱਲ ਹੈ ਦਿੱਲੀ ਦੇ ਦਲਾਲ ਬਣ ਕੇ ਇੱਥੇ ਕੰਮ ਕਰਦੇ ਆ। ਅਸਲੀਅਤ ਉਹਨਾਂ ਦੀ ਇਹ ਹੈ। ਔਰ ਦੂਸਰਾ ਆ, ਮੈਂ ਇੱਕ ਤੁਹਾਨੂੰ ਤੁਹਾਡੇ ਨਾਲ ਇੱਕ ਆ ਪਿਕਚਰ ਸ਼ੇਅਰ ਕਰਦਾ। ਸਾਡੇ ਪੈਂਤੀ ਨੰਬਰ ਵਾਰਡ 'ਚ ਇਹਦੀ ਵਾਈਫ ਖੜੀ ਆ ਤੇ ਆ ਇਹਦੀ ਫੋਟੋ ਆ ਪਿਸਟਲ ਦੇ ਨਾਲ। ਤੇ ਮੈਂ ਡੀਜੀਪੀ ਨੂੰ ਵੀ ਭੇਜੀ ਆ, ਮੈਂ ਇੱਥੇ ਦੇ ਸੀਪੀ ਨੂੰ ਵੀ।
ਇਹਦਾ ਇਹਦਾ ਨਾਮ ਨੂਮ ਦੱਸ ਦਿਓ ਪਲੀਜ਼।
ਇਹਦਾ ਨਾਮ ਮੇਰੇ ਖਿਆਲ ਸਤਵਿੰਦਰ ਪਾਲ।
ਸਤਵਿੰਦਰ ਪਾਲ। ਕਿਹੜੇ ਨੰਬਰ ਵਾਰਡ ਤੋਂ ਖੜੀ ਵਾਈਫ ਹੈ ਜੀ?
ਇਹਦੀ ਵਾਈਫ ਪੈਂਤੀ ਨੰਬਰ ਵਾਰਡ ਚੋਂ ਖੜੀ ਹੈ।
ਕਿਹੜੀ ਪਾਰਟੀ ਵੱਲੋਂ?
ਆਮ ਆਦਮੀ ਪਾਰਟੀ ਵੱਲੋਂ। ਆਮ ਆਦਮੀ ਪਾਰਟੀ ਇਹ ਕਲਚਰ ਪੈਦਾ ਕਰ ਰਹੀ ਹੈ, ਹੋਰ ਕੌਣ ਕਰ ਰਿਹਾ?
ਹੂੰ।
ਅਹ ਕੀ ਨਾਮ ਹੈ ਜੀ ਕੈਂਡੀਡੇਟ ਦਾ?
ਮੈਂ ਕਹਿੰਦਾ ਕੈਂਡੀਡੇਟ ਉਹਦੀ ਵਾਈਫ ਹੈ, ਲੇਕਿਨ ਲੇਕਿਨ ਇਹਦਾ ਨਾਮ ਸਤਵਿੰਦਰ ਪਾਲ ਹੈ।
ਹਾਂਜੀ, ਉਹਦਾ ਕੀ ਨਾਮ? ਇਹਦੀ ਵਾਈਫ ਜਿਹੜੀ ਖੜੀ, ਉਹਦਾ ਨਹੀਂ ਨਾਮ?
ਪੈਂਤੀ ਨੰਬਰ ਵਾਰਡ ਚੋਂ ਕਰ ਲਈ।
ਪੈਂਤੀ ਨੰਬਰ ਵਾਰਡ ਤੋਂ ਮੈਂ
ਪਰ ਸਰ, ਇਹ ਦੱਸ ਦਿਓ ਕਾਰਨ ਕੀ ਹੈ?
ਇਹ ਮੈਂ ਮੈਂ ਸਿਰਫ ਇਸ ਕਰਕੇ ਕਹਿ ਰਿਹਾ ਕਿ ਇਹ ਇਹਨਾਂ ਲੋਕਾਂ ਦੀ ਅਸਲੀਅਤ ਹੈ। ਇਹ ਡੈਮੋਕ੍ਰੇਸੀ ਦੇ ਵਿੱਚ ਵਿਚਾਰਧਾਰਾ ਬਦਲਣ ਆਏ ਸੀਗੇ, ਡੈਮੋਕ੍ਰੇਸੀ ਨੂੰ ਚੰਗੇ ਪਾਸੇ ਨੂੰ ਲੈ ਕੇ ਆਉਣ ਲੱਗੇ ਸੀ। ਤੇ ਮੈਂ ਉਹਦੇ ਤੋਂ ਬਾਅਦ ਸੀਐਮਓ ਦੇ ਵਿੱਚ ਵੀ ਗੱਲ ਕੀਤੀ। ਮੈਂ ਕਿਹਾ ਸੁਨੇਹਾ ਦੇ ਦਿਓ ਸੀਐਮ ਨੂੰ ਮੇਰੇ ਵੱਲੋਂ ਵੀ, ਇਹਨਾਂ ਨੇ ਚਲੇ ਜਾਣਾ।
ਤੁਸੀਂ ਇਦਾਂ ਕਿਹਨੂੰ ਡਰਾਉਣ ਆਏ ਆ? ਕਿਉਂਕਿ ਪੰਜਾਬ ਤਾਂ ਇਦਾਂ ਕਦੀ ਨਹੀਂ ਡਰਿਆ। ਠੀਕ ਆ, ਤੁਸੀਂ ਬਹੁਤ ਕੁਝ ਕੀਤਾ। ਜੇ ਮੈਂ ਕਹਿੰਦਾ ਜੇ ਕਿਤੇ ਜਲੰਧਰ ਦੇ ਵਿੱਚ ਕਾਰਪੋਰੇਸ਼ਨ ਦੇ ਵਿੱਚ ਏਰੀਏ ਦੇ ਵਿੱਚ ਸਾਡੇ ਟੈਂਡਰਾਂ ਤੋਂ ਇਲਾਵਾ ਜੇ ਕਿਤੇ ਇਹਨਾਂ ਨੇ ਇੱਟ ਵੀ ਲਾਈ ਹੋਵੇ, ਮੈਂ ਕਹਿੰਦਾ ਲੋਕਾਂ ਨੂੰ ਵੋਟਾਂ ਇਹਨਾਂ ਨੂੰ ਪਾਉਣੀਆਂ ਚਾਹੀਦੀਆਂ, ਮੈਂ ਖੁਦ ਕਹਿੰਦਾ। ਲੇਕਿਨ ਪੌਣੇ ਤਿੰਨਾਂ ਸਾਲਾਂ ਦੇ ਵਿੱਚ ਅੱਠ ਕਮਿਸ਼ਨਰ ਬਦਲੇ। ਮੈਂ ਹਰ ਕਮਿਸ਼ਨਰ ਨੂੰ ਫੋਨ ਕਰਕੇ ਕਿਹਾ ਤੂੰ ਰਹਿਣਾ ਤਾਂ ਹੈ, ਉਹ ਕਹਿੰਦਾ ਨਹੀਂ ਮੈਂ ਤਾਂ ਰਹਿਣਾ ਨਹੀਂ ਚਾਹੁੰਦਾ। ਇਹ ਇਹਨਾਂ ਲੋਕਾਂ ਦੀ ਅਸਲੀਅਤ ਹੈ। ਔਰ ਜਿੱਥੇ ਮਤਲਬ ਦੋ ਸਾਲ ਦੀ ਸਜ਼ਾ ਹੋਈ, ਤਿੰਨ ਸਾਲ ਦੀ ਸਜ਼ਾ ਹੋਈ, ਬੇਰੀ ਸਾਹਿਬ ਦੱਸਿਓ ਮਾੜਾ ਜਿਹਾ ਜਵਾਬ ਕੀ ਮਿਲਿਆ? ਜਵਾਬ ਇਹ ਮਿਲਿਆ ਰਿਟਨ ਕੰਪਲੇਂਟ ਤੋਂ ਬਾਅਦ ਕਹਿੰਦੇ ਜੀ ਅਸੀਂ ਸਪੀਡ ਪੋਸਟ ਕਰਤੀ ਆ, ਹੁਣ ਇਹ ਪੁਲਿਸ ਵਾਲੇ ਦੇਖਣਗੇ। ਜਿਸ ਕੈਂਡੀਡੇਟ ਨੂੰ ਤਿੰਨ ਸਾਲ ਦੀ ਸਜ਼ਾ ਹੋਈ ਆ, ਅਸੀਂ ਉਹਦੀ ਰਿਟਨ ਕੰਪਲੇਂਟ ਕੀਤੀ। ਮੈਂ ਇਲੈਕਸ਼ਨ ਕਮਿਸ਼ਨ ਨਾਲ ਵੀ ਗੱਲ ਕੀਤੀ, ਰਾਜ ਕਮਲ ਚੌਧਰੀ ਜੀ ਨਾਲ, ਕਹਿੰਦੇ ਨਹੀਂ ਤਾਂ ਇਹ ਤਾਂ ਐਡਮਿਨਿਸਟ੍ਰੇਸ਼ਨ ਨੇ ਦੇਖਣਾ ਹੁੰਦਾ। ਮੈਂ ਕਿਹਾ ਫਿਰ ਇਹ ਵਾਈਂਡ ਅਪ ਕਰ ਦਿਓ ਯਾਰ, ਇਲੈਕਸ਼ਨ ਕਮਿਸ਼ਨ ਬਣਾਇਆ ਕਾਹਦੇ ਲਈ ਆ? ਜੇ ਇਲੈਕਸ਼ਨ ਕਮਿਸ਼ਨ ਨੇ ਇਹੀ ਕਹਿਣਾ ਕਿ ਇਹ ਤਾਂ ਅਫਸਰ ਹੀ ਦੇਖਣਗੇ, ਜਾਂ ਥੋੜੀ ਬਹੁਤੀ ਨੌਕਰੀ ਮੈਂ ਵੀ ਕੀਤੀ ਆ, ਅਸਲੀ ਗੱਲ ਹੈ ਅੱਗੇ ਥੋੜੇ ਬਹੁਤੇ ਚਲੋ ਹੁੰਦੇ ਸੀਗੇ ਇਦਾਂ, ਪਰ ਹੁਣ ਮੈਨੂੰ ਲੱਗਦਾ ਥੋੜੇ ਹੀ ਰਹਿ ਗਏ ਜਿਨ੍ਹਾਂ ਦੀ ਮਾੜੀ ਮੋਟੀ ਕਿਤੇ ਸਪਾਈਨ ਹੋਏਗੀ ਔਰ ਉਹਨਾਂ ਨੂੰ ਇਹ ਲਾਉਂਦੇ ਨਹੀਂ ਹੈ। ਤੇ ਅਸਲੀ ਗੱਲ ਹੈ ਸਪਾਈਨਲੈਸ ਇਹਨਾਂ ਨੇ ਸਿਸਟਮ ਜਿਹੜਾ ਕ੍ਰੀਏਟ ਕਰ ਦਿੱਤਾ, ਜਿਹਦਾ ਕਿ ਡੈਮੋਕ੍ਰੇਸੀ ਨੂੰ ਤੇ ਪੰਜਾਬ ਨੂੰ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਖਮਿਆਜਾ ਭੁਗਤਣਾ ਪੈਣਾ, ਬਹੁਤ ਮਾੜੇ ਪਾਸੇ ਨੂੰ ਇਹ ਪਿਰਤਾਂ ਪਾ ਰਹੇ ਆ। ਤੁਸੀਂ ਚਲੋ ਪਟਿਆਲੇ ਦੇਖਿਆ ਜਾਂ ਹੋਰ ਜਗ੍ਹਾ ਤੇ ਦੇਖਿਆ, ਇਹ ਇਹਨਾਂ ਦੇ ਹਾਲਾਤ ਹੈ। ਮੈਂ ਤਾਂ ਕਿਉਂਕਿ ਡੈਮੋਕ੍ਰੇਸੀ ਦਾ ਫੋਰਥ ਪਿਲਰ ਹੈ, ਤੁਹਾਡੇ ਅੱਜ ਦਰਵਾਜ਼ੇ ਤੇ ਆਏ ਆ ਕਿ ਯਾਰ ਆਪਾਂ ਸਾਰਿਆਂ ਨੇ, ਤੁਹਾਡੇ ਬੱਚਿਆਂ ਨੇ ਵੀ ਇੱਥੇ ਰਹਿਣਾ, ਸਾਡੇ ਬੱਚਿਆਂ ਨੇ ਵੀ, ਆਪਾਂ ਕੱਲ ਨੂੰ ਰਿਟਾਇਰ ਹੋ ਜਾਣਾ, ਕਿਸੇ ਨੇ ਕਿਤੇ ਚਲੇ ਜਾਣਾ, ਕਿਸੇ ਨੇ ਕਿਤੇ ਚਲੇ ਜਾਣਾ, ਪਰ ਇਹੋ ਜਿਹਾ ਕਲਚਰ ਤਾਂ ਨਾ ਨਾ ਪੰਜਾਬ ਨੂੰ ਦੇ ਕੇ ਜਾਈਏ, ਇਹੋ ਜਿਹਾ ਸਮਾਜ ਤਾਂ ਨਾ ਨਾ ਪੰਜਾਬ ਨੂੰ ਦੇ ਕੇ ਜਾਈਏ। ਕਿਉਂਕਿ ਮੈਨੂੰ ਤਾਂ ਐਂ ਲੱਗਦਾ ਵੀ ਅਫਸਰਾਂ ਨੇ ਵੀ ਇਹ ਗੱਲ ਸਮਝ ਲਈ ਆ ਵੀ ਅਸੀਂ ਵੀ ਇੱਥੋਂ ਚਲੇ ਚੁਲੇ ਜਾਣਾ, ਕਿਉਂਕਿ ਅੱਗੇ ਪੰਜਾਬੀ ਪੰਜਾਬੀਆਂ ਕੋਲੋਂ ਤਾਂ ਇਹ ਥੱਲੇ ਪੁਲਿਸ ਕੋਲੋਂ ਜੋ ਕਰਵਾਉਂਦੇ ਆਪਾਂ ਨੂੰ ਗੱਲ ਸਮਝ ਆਉਂਦੀ, ਲੇਕਿਨ ਡਾਇਰੈਕਸ਼ਨ ਜਿੱਥੋਂ ਆਉਂਦੀ ਆ ਉਹ ਵੀ ਗੱਲ ਸਮਝ ਆਉਂਦੀ ਹੈ। ਕਿਉਂਕਿ ਇਦਾਂ ਡਰਾ ਧਮਕਾ ਕੇ ਜੇ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਫਿਰ ਡੈਮੋਕ੍ਰੇਸੀ ਕਿੱਥੇ ਰਹਿ ਜਾਊਗੀ? ਬੇਰੀ ਸਾਹਿਬ, ਮੈਂ ਤੁਹਾਨੂੰ ਰਿਕੁਐਸਟ ਕਰਦਾ ਕਿ ਜਿਹੜੀਆਂ
ਸਾਰੇ ਮੀਡੀਆ ਵਾਲਿਆਂ ਨੂੰ ਮੈਂ ਜੀ ਆਇਆਂ ਕਹਿੰਦਾ। ਅਸੀਂ ਦੋ ਦਿਨ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਰਕੇ ਗਏ ਸੀ, ਮੈਂ ਔਰ ਬਾਬਾ ਹੈਨਰੀ ਜੀ, ਔਰ ਅੱਜ ਫਿਰ ਤੁਹਾਡੇ ਰਾਹੀਂ ਐਡਮਿਨਿਸਟ੍ਰੇਸ਼ਨ ਨੂੰ ਕਹਿਣਾ ਚਾਹੁੰਦੇ ਹਾਂ ਵੀ ਲਿਸਟਾਂ ਦੇ ਵਿੱਚ ਵੀ ਜਿਹੜੀਆਂ ਇਹਨਾਂ ਨੇ ਲਿਸਟਾਂ ਦਿੱਤੀਆਂ ਸਾਨੂੰ, ਉਹਨਾਂ ਦੇ ਵਿੱਚ ਵੀ ਹੇਰਾਫੇਰੀ। ਜਿਹੜੀਆਂ ਸਾਨੂੰ ਇਹਨਾਂ ਨੇ ਕੰਟੈਕਟ ਦਿੱਤੇ ਸੀਗੇ, ਉਹਦੇ ਦੇ ਵਿੱਚ ਵੋਟਰ ਕੋਈ ਹੋਰ ਨੇ, ਜਿਹੜੇ ਆਮ ਆਦਮੀ ਪਾਰਟੀ ਨੂੰ ਇਹਨਾਂ ਨੇ ਦਿੱਤੇ ਉਹਦੇ ਵਿੱਚ ਵੋਟਰ ਹੋਰ ਨੇ। ਮੈਂ ਮੰਡੀ ਰੋਡ ਦੀ ਵਾਰਡ ਨੰਬਰ ਪੱਚੀ ਦੀ ਗੱਲ ਕਰਦਾ, ਉਹਦੇ ਵਿੱਚ ਸਾਡੀ ਜਿਹੜੀ ਲਿਸਟ ਅਸੀਂ ਕੱਢੀ ਹੈ, ਉਹਦੇ ਵਿੱਚ ਦੋ ਢਾਈ ਸੌ ਵੋਟ ਡਿਲੀਟਡ ਹੈ ਤੇ ਜਿਹੜੀ ਉਹਨਾਂ ਕੋਲ ਆ, ਉਹਨਾਂ ਦੇ ਵਿੱਚ ਅਸੈਪਟ ਹੈ। ਤੇ ਜੇ ਅਸੀਂ ਉਹਨਾਂ ਨੂੰ ਜਾ ਕੇ ਕਿਹਾ, ਨਹੀਂ, ਕਹਿੰਦੇ ਗਲਤੀ ਨਾਲ, ਉਹ ਕਹਿੰਦੇ ਠੀਕ ਹੈ, ਇਹ ਕਹਿੰਦੇ ਗਲਤੀ ਨਾਲ। ਸੋ ਇਸ ਤਰੀਕੇ ਦੇ ਨਾਲ ਇਹ ਇਲੈਕਸ਼ਨ ਲੜ ਰਹੇ ਆ। ਜਿਹੜੀਆਂ ਸਾਡੇ ਕੋਲ ਲਿਸਟਾਂ ਆਈਆਂ ਉਹ ਅਲੱਗ ਨੇ, ਜਿਹੜੀਆਂ ਆਮ ਆਦਮੀ ਪਾਰਟੀ ਨੂੰ ਇਹਨਾਂ ਨੇ ਲਿਸਟਾਂ ਦਿੱਤੀਆਂ ਉਹ ਅਲੱਗ ਨੇ। ਔਰ ਜਿਸ ਤਰੀਕੇ ਆਰਓ ਨੇ, ਜਦੋਂ ਅਸੀਂ ਆਰਓ ਨੂੰ ਆਪਣੇ ਪੇਪਰ ਫਾਈਲ ਕੀਤੇ ਆ ਔਰ ਜਦੋਂ ਸਕਰੂਟਨੀ ਸੀਗੀ, ਉਸ ਤੋਂ ਬਾਅਦ ਉਹਨਾਂ ਨੇ ਸਾਡੇ ਸਾਰੇ ਕੈਂਡੀਡੇਟਾਂ ਨੂੰ ਬਾਰ-ਬਾਰ ਬੁਲਾਇਆ ਵੀ ਤੇਰੇ ਸਾਈਨ ਰਹਿ ਗਏ ਆ। ਕਿਸੇ ਨੂੰ ਇੱਕ ਨੂੰ ਕਹਿੰਦੇ ਵੀ ਤੂੰ ਅਥਾਰਟੀ ਲੈਟਰ ਜਿਹੜਾ ਤੁਹਾਨੂੰ ਮਿਲਿਆ ਕਾਂਗਰਸ ਕਮੇਟੀ ਵੱਲੋਂ, ਉਹਦੇ ਤੇ ਪੰਜਾਬੀ ਦੇ ਵਿੱਚ ਫੇਲ ਹੈ, ਇੰਗਲਿਸ਼ ਦੇ ਵਿੱਚ ਫੇਲ ਨਹੀਂ। ਮੈਂ ਉਹਨਾਂ ਨੂੰ ਜਾ ਕੇ ਕਿਹਾ ਵੀ ਜੇ ਪੰਜਾਬੀ ਵਿੱਚ ਫੇਲ ਹੈ ਤੇ ਜੇ ਇੰਗਲਿਸ਼ ਵਿੱਚ ਖਾਲੀ ਹੈ ਨਾ, ਕਿਸੇ ਹੋਰ ਦਾ ਨਾਂ ਤੇ ਨਹੀਂ ਲਿਖਿਆ, ਫਿਰ ਤੇ ਅਸੀਂ ਕਹਿ ਸਕਦੇ ਹਾਂ। ਉਹ ਕਹਿੰਦਾ ਨਹੀਂ ਜੀ, ਇਹ ਰਿਜੈਕਟ ਹੈ, ਤੁਸੀਂ ਉੱਥੋਂ ਲੈ ਕੇ ਆਓ। ਮੈਂ ਕਿਹਾ ਤੂੰ ਲਿਖ ਕੇ ਦੇ ਦੇ। ਕਹਿੰਦਾ ਮੈਂ ਲਿਖ ਕੇ ਨਹੀਂ ਦੇਣਾ, ਮੈਂ ਰਿਜੈਕਟ ਕਰ ਦੇਣਾ। ਮੈਂ ਕਿਹਾ ਫਿਰ ਤੂੰ ਕਰਕੇ ਦੇ ਦੇ, ਅਸੀਂ ਬਾਹਰ ਬੈਠੇ ਹਾਂ। ਫਿਰ ਸ਼ਾਮੀ ਸਾਢੇ ਚਾਰ ਵਜੇ ਕਹਿੰਦਾ ਤੁਸੀਂ ਇਕੱਲੇ ਆ ਜਿਓ, ਮੈਂ ਤੁਹਾਨੂੰ ਦੇ ਦੂੰ। ਸੋ ਇਹੋ ਜਿਹੇ ਹਾਲਾਤ ਇਹਨਾਂ ਨੇ ਪੈਦਾ ਕੀਤੇ ਆ। ਰਾਤੀ ਜਿੱਦਾਂ ਹੁਣੇ ਦੱਸਿਆ ਕਿ ਇਹਨਾਂ ਨੇ ਰੇਡ ਕੀਤੇ ਰਾਮਾ ਮੰਡੀ ਦੇ ਵਿੱਚ, ਰਾਮਾ ਮੰਡੀ ਵਾਲਾ ਜਿਹੜਾ ਐਸਐਚਓ ਹੈ, ਰਾਮਾ ਮੰਡੀ ਵਾਲਾ ਜਿਹੜਾ ਚੌਂਕੀ ਇੰਚਾਰਜ ਹੈ, ਜਿੱਥੇ ਜਿੱਥੇ ਵੀ ਕਿਤੇ ਬੋਰਡ ਲਾਉਣ ਵਾਲੀ ਤੇ ਗੱਲ ਵੱਖਰੀ, ਹਰ ਜਿਹੜਾ ਜਿਹੜਾ ਸਾਡਾ ਕੈਂਡੀਡੇਟ, ਚਾਰ ਕੈਂਡੀਡੇਟ ਸਾਰਿਆਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੀਆਂ ਤਲਾਸ਼ੀਆਂ ਲਈਆਂ, ਉਹਨਾਂ ਦੇ ਸ਼ੋਰੂਮਾਂ ਦੀਆਂ ਤਲਾਸ਼ੀਆਂ ਲਈਆਂ। ਇੱਕ ਦੀ ਤਲਾਸ਼ੀ ਲੈਣ ਡੇਢ ਵਜੇ ਨੂੰ ਟੈਲੀਫੋਨ ਕਰਤਾ ਵੀ ਤੂੰ ਆ ਕੇ ਖੋਲ ਭਾਈ, ਵੀ ਸਾਡੀ ਤਸੱਲੀ ਨਹੀਂ ਹੋਈ। ਮੈਂ ਉਹਨੂੰ ਕਿਹਾ, ਮੈਂ ਕਿਹਾ ਸਵੇਰੇ ਖੋਲਾਂਗੇ, ਤੂੰ ਆ ਜਾਈਂ, ਸਾਢੇ ਨੌ ਦਸ ਵਜੇ ਖੋਲ੍ਹਣੀ ਹੈ। ਕਹਿੰਦਾ ਮੈਂ ਸੀਲ ਕਰ ਦੇਣੀ। ਮੈਂ ਕਿਹਾ ਤੂੰ ਸੀਲ ਕਰ ਦੇ, ਸਵੇਰੇ ਦਸ ਵਜੇ ਖੋਲ੍ਹਦੀ ਆ ਕੇ, ਤੇ ਜੇ ਅੰਦਰ ਕੋਈ ਸਮਾਨ ਪਿਆ ਹੋਏਗਾ ਫੜ ਲਈ। ਤੂੰ ਇਸ ਹਾਲਾਤਾਂ ਦੇ ਵਿੱਚ ਇਸ ਤਰੀਕੇ ਨਾਲ ਇਲੈਕਸ਼ਨ ਲੜ ਰਹੇ ਆ। ਸਾਡੀ ਤੁਹਾਨੂੰ ਹੀ ਰਿਕੁਐਸਟ ਹੈ ਕਿ ਮੀਡੀਆ ਰਾਹੀਂ, ਮੇਰੇ ਤੋਂ ਪਹਿਲਾਂ ਇਹਨਾਂ ਨੇ ਸਾਰੇ ਸਾਰੀਆਂ ਗੱਲਾਂ ਦੱਸੀਆਂ, ਅੱਜ ਵੀ ਅੱਜ ਦੇ ਦਿਨ ਦੇ ਵਿੱਚ ਵੀ ਇਹ ਸਾਡੇ ਕੈਂਡੀਡੇਟਾਂ ਨੂੰ ਇਸੇ ਤਰ੍ਹਾਂ ਹੀ ਡਰਾ ਰਹੇ ਆ, ਪਰ ਜਿਸ ਤਰੀਕੇ ਨਾਲ ਇਲੈਕਸ਼ਨ ਲੜ ਰਹੇ, ਅਸੀਂ ਵੀ, ਮੈਂ ਵੀ ਚਾਰ ਪੰਜ ਵਾਰੀ ਕੌਂਸਲਰ ਦੇ ਇਲੈਕਸ਼ਨ ਲੜੇ ਆ, ਪਰ ਕਦੇ ਵੀ ਚਾਹੇ ਜਿਹੜੀ ਮਰਜ਼ੀ ਸਰਕਾਰ ਹੈ, ਇਹੋ ਜਿਹੇ ਡਰਾ ਧਮਕਾ ਕੇ ਕਦੇ ਵੀ ਇਲੈਕਸ਼ਨ ਨਹੀਂ ਹੋਏ ਜਿੱਦਾਂ ਦੇ ਅੱਜ ਦੇ ਹਾਲਾਤ ਦੇ ਵਿੱਚ ਇਲੈਕਸ਼ਨ ਹੋਏ।
ਬੇਰੀ ਸਾਹਿਬ, ਉਸ ਮਾਮਲੇ ਦਾ ਕੀ ਬਣਿਆ ਜਿਹੜਾ ਤੁਸੀਂ ਕਹਿੰਦੇ ਸੀ ਕਿ ਉਹ ਕੈਂਡੀਡੇਟ ਨੇ ਪੂਰੀ ਜਾਣਕਾਰੀ ਗਲਤ ਦਿੱਤੀ ਹੈ ਜਾਂ
ਉਹ ਮੈਂ ਤੁਹਾਨੂੰ ਦੱਸਿਆ, ਐਫ ਆਈ ਆਰ ਨੰਬਰ ਇੱਕ ਸੌ ਉਨੱਤੀ ਦੇ ਵਿੱਚ ਦੋ ਸਾਲ ਦੀ ਕੈਦ ਸੀ।
ਨਹੀਂ ਨਹੀਂ ਉਹਦਾ ਅੱਗੇ ਕੀ ਬਣਿਆ? ਤੁਸੀਂ ਕਹਿੰਦੇ ਸੀ ਹਾਈ ਕੋਰਟ ਜਾਣਾ।
ਉਹ ਹਾਈ ਕੋਰਟ ਦੇ ਵਿੱਚ ਸਬਮਿਟ ਕਰਤੀ ਸੀ।
ਕੱਲ ਕਰ ਕਿਹੜੀ ਤਰੀਕ ਪਈ ਹੈ?
ਹਾਂਜੀ, ਅੱਜ ਜਾਂ ਕੱਲ੍ਹ ਚ ਪਤਾ ਲੱਗ ਜਾਏਗਾ।
ਐਕਚੁਅਲੀ ਉਹ ਤਾਂ ਪ੍ਰੋਸੈਸ ਲੰਘਾਉਣਾ ਚਾਹੁੰਦੇ ਆ।
ਅੱਜ ਜਾਂ ਕੱਲ੍ਹ ਦੇ ਵਿੱਚ ਵਿੱਚ ਐਡਵੋਕੇਟ ਸਾਹਿਬ ਆਣ ਕਹਿੰਦੇ ਤੁਹਾਨੂੰ ਦੱਸਾਂਗੇ। ਕੱਲ੍ਹ ਤੇ ਉਹਨੇ ਦੱਸਿਆ ਨਹੀਂ, ਅੱਜ ਪਤਾ ਲੱਗ ਜਾਏਗਾ ਜੀ ਕੀ ਹੈ।
ਚੰਨੀ ਸਾਹਿਬ, ਐਲਓਪੀ ਲੀਡਰ ਜਿਹੜੇ ਪ੍ਰਤਾਪ ਸਿੰਘ ਬਾਜਵਾ ਮਿਲੇ ਨੇ ਚੁਣਾਵ ਆਯੋਗ ਨੂੰ, ਲੱਗ ਰਿਹਾ ਕਿ ਚੁਣਾਵ ਆਯੋਗ ਵੱਲੋਂ ਕੋਈ ਕਾਰਵਾਈ ਹੋਏਗੀ? ਅਗਰ ਨਹੀਂ ਹੁੰਦੀ ਤੇ ਤੁਸੀਂ ਕੋਰਟ ਦਾ ਰੁਖ ਕਰੋਗੇ?
ਜਿਹੜਾ ਕੁਛ ਇਹ ਸਾਰਾ ਕੁਝ ਹੋ ਰਿਹਾ, ਇਹ ਚੁਣਾਵ ਆਯੋਗ ਦੀ ਨਿਗਾਹ ਦੇ ਵਿੱਚ ਹੀ ਹੋ ਰਿਹਾ, ਫਿਰ ਵੀ ਸਾਰਾ ਕੁਝ ਹੋ ਰਿਹਾ। ਉਹ ਵੀ ਮੂਕ ਦਰਸ਼ਕ ਦਰਸ਼ਕ ਬਣੇ ਹੋਏ ਆ, ਸਰਕਾਰ ਦੇ ਅੱਗੇ ਗੋਡੇ ਟੇਕੇ ਹੋਏ ਆ। ਲੋਕਤੰਤਰ ਪ੍ਰਕਿਰਿਆ ਪ੍ਰਕਿਰਿਆਵਾਂ ਜਿਹੜੀਆਂ, ਉਹਨੂੰ ਜਿਹੜਾ ਚੁਣਾਵ ਕਮਿਸ਼ਨ ਹੈ ਇੱਥੇ ਦਾ, ਉਹ ਨਹੀਂ ਨਿਭਾ ਰਿਹਾ। ਉਹਨਾਂ ਨੂੰ ਆਪਣੀਆਂ ਪ੍ਰਮੋਸ਼ਨਾਂ, ਉਹਨਾਂ ਨੂੰ ਆਪਣੀਆਂ ਪੋਸਟਿੰਗਾਂ ਉਹਨਾਂ ਵਿੱਚ ਪਏ ਵੇ ਹੈ ਤੇ ਉਹ ਇਹ ਨਹੀਂ ਸੋਚਦੇ ਕਿ ਅਸੀਂ ਸਹੁੰ ਖਾ ਕੇ ਆਈਏਐਸ ਬਣੇ ਹੈ ਤੇ ਅਸੀਂ ਕੋਈ ਡੈਮੋਕ੍ਰੈਟਿਕ ਸਿਸਟਮ ਨੂੰ ਕਾਇਮ ਰੱਖਣਾ ਹੈ, ਲੇਕਿਨ ਉਹਨਾਂ ਪਰ ਕੋਈ ਇਸ ਤਰ੍ਹਾਂ ਦਾ ਉਹ ਨਹੀਂ ਹੈ, ਵਜਨ ਨਹੀਂ ਹੈ। ਉਹ ਉਹਨਾਂ ਨੇ ਖੁੱਲ੍ਹਾ ਛੱਡਿਆ ਵਾ ਕਿ ਪੁਲਿਸ, ਸਰਕਾਰ, ਸਰਕਾਰ ਦਾ ਤੰਤਰ ਜਿੰਨੀ ਮਰਜ਼ੀ ਬੁਰਛਾਗਰਦੀ ਕਰੇ, ਇਹਦੀ ਚੁੱਪ ਹੈ।
ਕੋਰਟ ਦਾ ਰੁਖ ਕਰੋਗੇ?
ਚੰਨੀ ਸਾਹਿਬ, ਇੱਕ ਅੱਗੇ ਕੀ ਹੁੰਦਾ ਸੀਗਾ ਕਿ ਆਰਓ ਨਾ ਪੀਸੀਐਸ ਅਫਸਰ ਰੈਂਕ ਦੇ ਅਫਸਰ, ਹੁਣ ਐਸਡੀਓ ਐਕਸੀਅਨ ਹੀ ਲਾਏ ਹੋਏ ਆ, ਉਹਨਾਂ ਤੇ ਤਾਂ ਪ੍ਰੈਸ਼ਰ ਪਾਣਾ ਹੀ ਬੜਾ ਸੌਖਾ ਹੈ। ਉਹ ਉਸ ਮਾਮਲੇ 'ਚ ਨਹੀਂ ਕਦੀ ਤੁਸੀਂ ਡਿਮਾਂਡ ਕੀਤੀ?
ਜੀ, ਡਿਮਾਂਡ ਤੁਸੀਂ ਜਿਹੜੀ ਮਰਜ਼ੀ ਕਰ ਲਓ, ਲੇਕਿਨ ਅਗਲੇ ਮੰਨਣ ਨੂੰ ਹੀ ਤਿਆਰ ਨਹੀਂ ਹੈ। ਜੇ ਅਗਲੇ ਦੀ ਨੀਤ ਮਾੜੀ ਹੈ, ਤੁਸੀਂ ਕੀ ਕਰੋਗੇ? ਸੋ ਇਸ ਤਰ੍ਹਾਂ ਇਹ ਗੱਲ ਇਹ ਨਹੀਂ ਹੈ ਕਿ ਆਹ ਕਾਰਪੋਰੇਸ਼ਨ ਦੇ ਇਲੈਕਸ਼ਨ ਦਾ ਚਾਰ ਦਿਨ ਲੰਘ ਜਾਣੇ ਆ। ਜਿਹੜੀਆਂ ਜਿਸ ਤਰ੍ਹਾਂ ਪ੍ਰਗਟ ਸਿੰਘ ਜੀ ਨੇ ਵੀ ਕਿਹਾ, ਜਿਹੜੀਆਂ ਪਿਰਤਾਂ ਪੈ ਰਹੀਆਂ ਇਹ ਚੰਗੀਆਂ ਨਹੀਂ ਹੈ। ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਇਹ ਝਾੜੂ ਵਾਲਿਆਂ ਨੇ ਕਿਹੜੇ ਇੱਥੇ ਕੋਈ ਪਟਾ ਕਰਾਇਆ ਵਾ ਪੱਕਾ? ਜਿਸ ਤਰ੍ਹਾਂ ਜਿਹੜੀਆਂ ਗੱਲਾਂ ਇਹ ਕਰਕੇ ਆਏ ਸੀ ਲੋਕਾਂ ਦੇ ਵਿੱਚ, ਜਿਹੜੇ ਵਾਅਦੇ ਕਰਕੇ ਆਏ ਸੀ, ਜਿਹੜਾ ਆਪਣੇ ਆਪ ਨੂੰ ਆਪਣਾ ਚਿਹਰਾ ਦਿਖਾ ਕੇ ਆਏ ਸੀ, ਉਹ ਚਿਹਰਾ ਤਾਂ ਕਿਤੇ ਨਜ਼ਰ ਹੀ ਨਹੀਂ ਆਉਂਦਾ। ਹੁਣ ਤਾਂ ਜਿਹੜੇ ਟ੍ਰੈਡੀਸ਼ਨਲ ਪੋਲੀਟੀਸ਼ੀਅਨ ਹੈ, ਉਹਨਾਂ ਤੋਂ ਤਾਂ ਇਹ ਬਹੁਤ ਅੱਗੇ ਨਿਕਲ ਗਏ ਹੈ। ਇਹਨਾਂ ਨੇ ਤੇ ਧੱਕੇਸ਼ਾਹੀ ਦੇ ਹਰ ਤਰ੍ਹਾਂ ਦੇ ਜਿਹੜੇ ਮਿਆਰ ਆ ਉਹ ਖਤਮ ਕਰਕੇ ਇੱਕ ਨਵੀਆਂ ਪਿਰਤਾਂ ਇਹਨਾਂ ਨੇ ਪਾਉਣੇ ਸ਼ੁਰੂ ਕਰਤੀਆਂ। ਇਹ ਕੋਈ ਪੋਲੀਟੀਕਲ ਪਾਰਟੀ ਨਹੀਂ ਹੈ, ਇਹ ਪੰਜਾਬ ਨੂੰ ਲੁੱਟਣ ਵਾਸਤੇ ਇੱਕ ਲੋਟੂ ਟੋਲਾ ਇਕੱਠਾ ਹੋਇਆ ਹੈ, ਜਿਨ੍ਹਾਂ ਦੀ ਕੋਈ ਕ੍ਰੈਡੀਬਿਲਟੀ ਨਹੀਂ ਸੀ ਪਹਿਲਾਂ, ਜਿਹੜੇ ਆਪਣੇ ਆਪ ਨੂੰ ਇੱਕ ਬਦਲਾਵ ਦਾ ਰੂਪ ਦੱਸ ਕੇ ਸਰਕਾਰ ਬਣਾ ਗਏ, ਲੇਕਿਨ ਅੱਜ ਲੋਕ ਪਛਤਾ ਰਹੇ ਇਹਨਾਂ ਨੂੰ ਸਰਕਾਰ ਬਣਾ ਕੇ, ਤੇ ਇਹਦਾ ਖਮਿਆਜਾ ਇਹਨਾਂ ਨੂੰ ਭੁਗਤਣਾ ਪੈਣਾ।
ਸਰ, ਜੇ ਅਗਰ ਪ੍ਰਸ਼ਾਸਨ ਨਹੀਂ ਸੁਣ ਰਿਹਾ, ਚੁਣਾਵ ਆਯੋਗ ਨਹੀਂ, ਕੀ ਕੋਰਟ ਦਾ ਰੁਖ ਕੀਤਾ ਜਾਊਗਾ ਤੁਹਾਡੇ ਵੱਲੋਂ?
ਕੋਰਟ ਦਾ ਡਿਊਰਿੰਗ ਇਲੈਕਸ਼ਨ ਦੇ ਪ੍ਰੋਸੈਸ ਜਦੋਂ ਚੱਲ ਰਿਹਾ, ਕੋਰਟਾਂ ਇੰਟਰਫੀਅਰ ਨਹੀਂ ਕਰਦੀਆਂ। ਉਹ ਬਾਅਦ ਦੇ ਵਿੱਚ ਰਹਿ ਜਾਂਦਾ ਹੈ, ਉਹ ਬਾਅਦ ਦੇ ਵਿੱਚ ਫਿਰ ਲਮਕ ਜਾਂਦਾ ਹੈ। ਇਹਦੀ ਜਿਹੜੀ ਅਪੀਲ ਹੈ ਇੱਥੇ ਪਹਿਲਾਂ ਪਾਉਣੀ ਪੈਣੀ ਹੈ, ਹਾਈ ਕੋਰਟ ਨੇ ਇੰਟਰਫੀਅਰ ਨਹੀਂ ਕਰਨਾ। ਇਹ ਇਸੇ ਤਰ੍ਹਾਂ ਕੰਮ ਖਰਾਬ ਹੋਣਾ ਹੈ, ਲੇਕਿਨ ਇਹ ਤਰੀਕਾ ਸਹੀ ਨਹੀਂ ਅੱਗੇ ਵਾਸਤੇ।
ਤੁਸੀਂ ਅਹ, ਜਿਹੜਾ ਇਹ ਦਕੋਹਾ ਵਾਲਾ ਐਪੀਸੋਡ ਹੈ ਜਾਂ ਜੋ ਇਹ, ਅਹ, ਪੈਂਤੀ ਨੰਬਰ ਵਾਰਡ ਵਾਲੀ ਗੱਲ, ਇਹ ਕੋਈ ਇਹਨਾਂ ਚੋਂ ਕਿਸੇ ਚੀਜ਼ ਦੀ ਐਪਲੀਕੇਸ਼ਨ ਤੁਸੀਂ ਮੂਵ ਕੀਤੀ ਹੈ, ਕੰਪਲੇਂਟ ਮੂਵ ਕੀਤੀ ਹੈ ਮਾਡਲ ਕੋਡ?
ਐਸੀ ਤਾਂ ਜੀ ਡੀਸੀ ਨੂੰ, ਪੁਲਿਸ ਕਮਿਸ਼ਨਰ ਨੂੰ, ਚੋਣ ਕਮਿਸ਼ਨਰ ਨੂੰ ਰੋਜ਼ ਕਹਿੰਦੇ ਆ ਕਿ ਭਾਈ ਆਪਣੀ ਡਿਊਟੀਆਂ ਨੂੰ ਸੰਭਾਲੋ ਔਰ ਸਮਝੋ, ਲੇਕਿਨ ਉਹ ਸਾਰੇ ਮੂਕ ਦਰਸ਼ਕ ਬਣੇ ਹੋਏ, ਇਹਨਾਂ ਦੇ ਹੱਥ ਠੋਕੇ ਬਣੇ ਹੋਏ ਸਰਕਾਰ ਦੇ, ਕੋਈ ਕਿਸੇ ਤਰ੍ਹਾਂ ਦੀ ਲੋਕਾਂ ਦੀ ਗੱਲ ਸੁਣਨੇ ਨੂੰ ਤਿਆਰ ਨਹੀਂ ਹੈ।
ਨਹੀਂ, ਜਿਹੜੀ ਇਹ ਦਕੋਹਾ ਤੁਸੀਂ।
ਸਾਰਾ ਸਿਸਟਮ ਦਿੱਲੀ ਦੇ ਸਾਬਕਾ ਮੁੱਖ ਮੰਤਰੀ, ਜਿਹਦੇ ਪਾਸ ਕੋਈ ਵੀ ਸੰਵਿਧਾਨਿਕ ਅਧਿਕਾਰ ਨਹੀਂ ਹੈ, ਤੇ ਸਾਰੇ ਇੱਥੇ ਦੇ ਅਫਸਰ ਉੱਥੇ ਜਾ ਕੇ ਹਾਜ਼ਰੀ ਭਰਦੇ ਆ। ਸਾਡੇ ਵਾਲਾ ਜਿਹੜਾ ਮੁੱਖ ਮੰਤਰੀ ਹੈ, ਇਹ ਸਿਰਫ ਨਾਮ ਦਾ ਮੁੱਖ ਮੰਤਰੀ ਰਹਿ ਗਿਆ, ਇੱਕ ਸ਼ਾਹੀ ਕੈਦੀ ਬਣ ਕੇ ਅੰਦਰ ਬੈਠਾ ਹੈ। ਇਹਦੀ ਨਾ ਕੋਈ ਸੁਣਵਾਈ ਹੈ, ਨਾ ਇਹਨੂੰ ਕੋਈ ਪੁੱਛਦਾ ਹੈ ਤੇ ਨਾ ਹੀ ਇਹਦੇ ਕਹੇ ਤੇ ਕੁਝ ਹੁੰਦਾ।
ਇਹ ਸੰਜੀਵ ਦੂਆ ਹੈਗਾ ਜੀ ਬਾਹਠ ਨੰਬਰ ਤੋਂ ਕਾਂਗਰਸ ਦਾ ਕੈਂਡੀਡੇਟ, ਤੇ ਆਪ ਨੇ ਬੀਜੇਪੀ ਵਾਲਾ ਜਿਹੜਾ ਪ੍ਰੈਸ਼ਰ ਪਾ ਕੇ, ਪੁਲਿਸ ਤੋਂ ਪ੍ਰੈਸ਼ਰਾਈਜ਼ ਕਰਕੇ ਇਹਨੂੰ ਬਿਠਾਤਾ ਤੇ ਇਹਨੂੰ ਵੀ ਪ੍ਰੈਸ਼ਰਾਈਜ਼ ਕਰ ਦਿੱਤਾ।
ਕਿੰਨੀਆਂ ਤੁਹਾਨੂੰ ਐਗਜ਼ਾਮਪਲਾਂ ਦਈਏ, ਹਰ ਵਾਰਡ ਦੇ ਵਿੱਚ ਇਸੇ ਤਰ੍ਹਾਂ ਹੋ ਰਿਹਾ, ਲੇਕਿਨ ਫਿਰ ਵੀ ਕਾਂਗਰਸ ਪਾਰਟੀ ਜ਼ਬਰਦਸਤ ਤਰੀਕੇ ਦੇ ਨਾਲ ਇਲੈਕਸ਼ਨ ਲੜ ਰਹੀ ਹੈ। ਅਸੀਂ ਆਜ਼ਾਦੀ ਦੀ ਵੀ ਲੜਾਈ ਲੜੀ ਹੈ, ਇਹ ਲੜਾਈ ਵੀ ਲੜਾਂਗੇ ਤੇ ਵੱਡੇ ਪੱਧਰ ਤੇ ਕਾਂਗਰਸ ਪਾਰਟੀ ਸਾਡੀ ਜਿੱਤੇਗੀ। ਹਾਲਾਂਕਿ ਇਹਨਾਂ ਨੇ ਸਾਡੀਆਂ ਵੋਟਾਂ ਇੱਧਰ ਉੱਧਰ ਕਰਾਤੀਆਂ, ਹਰ ਵਾਰਡ ਦੀਆਂ ਨਵੀਆਂ ਲਿਸਟਾਂ ਕੱਢ ਦਿੱਤੀਆਂ, ਲੇਕਿਨ ਫਿਰ ਵੀ ਇਹ ਤਾਂ ਜਲੰਧਰ ਸ਼ਹਿਰ ਦੇ ਲੋਕ ਹੈ। ਮੈਂ ਜਲੰਧਰ ਸ਼ਹਿਰ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਹ ਗੁੰਡਾਗਰਦੀ ਦਾ ਰਾਜ, ਜਿਹੜੇ ਤਿੰਨ ਸਾਲ ਦੇ ਵਿੱਚ ਜਲੰਧਰ ਦੀ ਸਫਾਈ ਤੱਕ ਨਹੀਂ ਕਰਾ ਸਕੇ, ਜਿਨ੍ਹਾਂ ਨੇ ਨਸ਼ੇ ਫੈਲਾਏ ਜਲੰਧਰ ਦੇ ਵਿੱਚ, ਜਿਨ੍ਹਾਂ ਨੇ ਇੱਥੇ ਗੈਂਗਸਟਰ ਪੈਦਾ ਕੀਤੇ, ਜਿਹੜੇ ਚੌਥੇ ਦਿਨ ਗੋਲੀ ਚਲਾਉਂਦੇ ਆ, ਇਹਨਾਂ ਦਾ ਨਿਜ਼ਾਮ ਖਤਮ ਕਰਨ ਵਾਸਤੇ ਇੱਕ ਚੰਗਾ ਰਾਜ ਲੈ ਕੇ ਆਓ। ਆਓ ਸਾਰੇ ਜਣੇ ਆਪਾਂ ਕਾਂਗਰਸ ਦੀ ਇੱਥੇ ਫਿਰ ਤੋਂ ਆਪਣੀ ਕਾਰਪੋਰੇਸ਼ਨ ਸਥਾਪਿਤ ਕਰੀਏ, ਜਿਹਦੇ ਨਾਲ ਆਪਾਂ ਇੱਕ ਚੰਗਾ ਇੱਥੇ ਪ੍ਰਸ਼ਾਸਨ ਦੇ ਸਕੀਏ, ਸ਼ਹਿਰ ਦੀ ਤਰੱਕੀ ਔਰ ਸਫਾਈ ਔਰ ਇੱਥੇ ਜਿਹੜੀ ਗੁੰਡਾਗਰਦੀ, ਇੱਥੇ ਜਿਹੜੇ ਨਸ਼ੇ, ਇਹਨੂੰ ਖਤਮ ਕਰ ਸਕੀਏ।
Sir, Aam Aadmi party ਪ੍ਰਧਾਨ ਨੇ ਨਗਰ ਨਿਗਮ ਚੋਣਾਂ ਨੂੰ ਲੈ ਕੇ ਪੰਜ ਗਰੰਟੀਆਂ ਜਾਰੀ ਕੀਤੀਆਂ ਨੇ।
Thank you ਜੀ।
ਉਹਨਾਂ ਨੇ ਕਿਹਾ ਸੌ ਇਲੈਕਟ੍ਰਿਕ ਬੱਸਾਂ ਵੀ ਚੱਲਿਆ ਕਰਨਗੀਆਂ, ਉਹ ਤੋਂ ਗਰੰਟੀਆਂ ਦਿੱਤੀਆਂ ਨੇ, ਕੀ ਦੇਖਦੇ ਹੋ?
ਯਾਰ, ਉਹਨਾਂ ਦੀਆਂ ਗਰੰਟੀਆਂ ਪਹਿਲੀਆਂ ਦੀਆਂ ਉਡੀਕ ਰਹੀਆਂ, ਹਜ਼ਾਰ ਹਜ਼ਾਰ ਰੁਪਈਆ ਬੈਠੀਆਂ ਮੁਹੱਲੇ ਦੇ ਵਿੱਚ ਕਿ ਕਦੇ ਆਊਗੇ ਮਾਮੇ ਬਣ ਕੇ ਸਾਨੂੰ ਪੈਸੇ ਦੇ ਜਾਣਗੇ। ਕਿਹੜੀਆਂ ਗਰੰਟੀਆਂ ਦੀ ਉਹਨਾਂ ਦੀ ਗੱਲ ਕਰਦੇ? ਕਿਹੜੀ ਗਰੰਟੀ ਉਹਨਾਂ ਦੀ ਪਹਿਲਾਂ ਪੂਰੀ ਹੋ ਗਈ? ਪੂਰੇ ਹਜ਼ਾਰ ਨਹੀਂ ਦੇ ਸਕੇ, ਹੁਣ ਦਿੱਲੀ 'ਚ ਕਹਿੰਦੇ ਤੁਹਾਨੂੰ ਇੱਕੀ ਸੌ ਰੁਪਏ ਦੇਵਾਂਗੇ। ਇਹ ਝੂਠੇ ਵਪਾਰੀ, ਝੂਠੇ ਬੰਦੇ ਆ, ਝੂਠ ਬੋਲ ਕੇ ਵੋਟਾਂ ਲੈ ਜਾਂਦੇ। ਕਿੰਨੀ ਕੁ ਵਾਰ ਲੋਕਾਂ ਨੂੰ ਠੱਗਣਗੇ? ਇਹ ਕੋਈ ਇਹਨਾਂ ਦੀ ਗਰੰਟੀ ਨਹੀਂ ਹੈ। ਸਾਰੇ ਮਿਸਕਮੀਨੇ ਝੂਠੇ ਬੰਦੇ ਆ ਇਹ। ਇਹ ਕਿਸੇ ਵੀ ਕੁਝ ਨਹੀਂ ਕਰ ਸਕਦੇ, ਨਾ ਇਹਨਾਂ ਨੇ ਪੰਜਾਬ ਦਾ ਕੁਝ ਸਵਾਰਨਾ। ਪੰਜਾਬ ਦਾ ਪੈਸਾ ਲੁੱਟ ਕੇ ਅੱਜ ਦਿੱਲੀ ਦੇ ਵਿੱਚ ਇਲੈਕਸ਼ਨ ਲੜ ਰਹੀ ਹੈ ਆਮ ਆਦਮੀ ਪਾਰਟੀ। ਇੱਥੇ ਦੇ ਕੈਂਡੀਡੇਟਾਂ ਤੋਂ ਵੀ ਪੰਦਰਾਂ ਪੰਦਰਾਂ ਲੱਖ ਰੁਪਈਆ ਲਿਆ ਬਹੁਤ ਤੋਂ ਟਿਕਟ ਦੇਣ ਦਾ, ਔਰ ਉਹ ਦਿੱਲੀ ਦੇ ਇਲੈਕਸ਼ਨ ਵਿੱਚ ਯੂਜ਼ ਹੋ ਰਿਹਾ। ਪੰਜਾਬ ਨੂੰ ਹਰ ਪਾਸਿਓਂ ਲੁੱਟਿਆ ਜਾ ਰਿਹਾ। ਇੱਥੇ ਦੇ ਵਪਾਰੀ, ਇੱਥੇ ਦੇ ਅਫਸਰ ਦਿੱਲੀ ਬੁਲਾ ਕੇ ਉਹਨਾਂ ਤੋਂ ਪੈਸੇ ਲਏ ਜਾ ਰਹੇ ਹੈ। ਔਰ ਤੁਸੀਂ ਮੈਨੂੰ ਦੱਸ ਦਿਓ, ਪੰਜਾਬ ਦੇ ਵਿੱਚ ਪਿਛਲੇ ਤਿੰਨ ਸਾਲਾਂ 'ਚ ਮਾਈਨਿੰਗ ਦਾ ਜਿਹੜਾ ਕਹਿੰਦਾ ਸੀ ਪੰਜਾਹ ਹਜ਼ਾਰ ਕਰੋੜ ਰੁਪਇਆ ਸਾਲ ਦਾ ਆਏ ਕਰੇਗਾ, ਪੰਜਾਹ ਕਰੋੜ ਵੀ ਨਹੀਂ ਆਇਆ ਤਿੰਨ ਸਾਲਾਂ ਦੇ ਵਿੱਚ। ਮਾਈਨਿੰਗ ਸਾਰੀ ਸ਼ਰੇਆਮ ਚੱਲ ਰਹੀ ਹੈ। ਪੈਂਤੀ ਹਜ਼ਾਰ ਦਾ ਟਰੱਕ ਹੋ ਗਿਆ। ਅੱਜ ਪੱਚੀ ਰੁਪਏ ਖੱਡ ਚੋਂ ਇੱਕ ਫੁੱਟ ਰੇਤਾ ਮਿਲ ਰਿਹਾ, ਜਿਹੜਾ ਕਿ ਸਾਡੇ ਟਾਈਮ ਸਾਢੇ ਪੰਜ ਰੁਪਏ ਫੁੱਟ ਮਿਲਦਾ ਸੀ। ਕਿਹੜੀਆਂ ਕਿਹੜੀਆਂ ਗੱਲਾਂ ਕਰ ਲਈ, ਹਰ ਪਾਸੇ ਲੁੱਟ ਪਈ ਵੀ ਹੈ। ਔਰ ਤੁਸੀਂ ਦੇਖੋ ਨਾ, ਕਿਸੇ ਨੇ ਗਰੀਬ ਨੇ ਘਰ ਬਣਾਉਣਾ, ਇੱਕ ਟਰੱਕ ਰੇਤੇ ਦਾ ਜੇ ਮੰਗਾਉਣਾ ਪੈ ਗਿਆ, ਉਹਦਾ ਘਰੇ ਬੈਠ ਜਾਂਦਾ। ਇਹ ਹਾਲਾਤ ਹੋਈ ਵੀ ਹੈ।
ਸਰ, ਤੁਸੀਂ ਕਾਂਗਰਸ ਹਮੇਸ਼ਾ ਕਾਂਗਰਸ ਕਹਿ ਰਹੀ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿਹੜਾ ਮਾਹੌਲ ਖਰਾਬ ਕਰ ਰਹੀ ਹੈ।
ਚੰਨੀ ਸਾਹਿਬ, ਤੁਸੀਂ ਚੰਨੀ ਸਾਹਿਬ, ਤੁਸੀਂ ਤੇ ਪ੍ਰਗਟ ਸਿੰਘ ਨੇ।
ਹੁਣ ਇੱਕ ਐਨਆਈਏ ਦੀ ਵੀ ਰਿਪੋਰਟ ਪੰਜਾਬ ਪੁਲਿਸ ਨੂੰ ਭੇਜੀ ਗਈ ਹੈ ਕਿ ਪੰਜਾਬ ਦੇ ਵਿੱਚ ਅੱਤਵਾਦੀ ਹਮਲੇ।